ਸਾਰੇ ਕੱਢ ਲਓ ਬਾਹਰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਨਿਰਮੇਲ ਸਿੰਘ ਬੋਬੀ ਮਾਨ ਜਿੰਦਾਬਾਦ, ਸਰਦਾਰ ਨਿਰਮੇਲ ਸਿੰਘ ਬੋਬੀ ਮਾਨ ਜਿੰਦਾਬਾਦ।
ਬੇਨਤੀ ਕਰਨਾ ਹੈ, ਇੱਕ ਤਰੀਕ ਨੂੰ ਲੋਕ ਸਭਾ ਦਾ ਇਲੈਕਸ਼ਨ ਹੈ ਜੀ। ਸ਼੍ਰੋਮਣੀ ਅਕਾਲੀ ਦਲ ਨੇ ਆਪਾਂ ਨੂੰ ਹਲਕਾ ਗੁਰੂ ਹਰਸਹਾਏ ਨੂੰ ਇਹ ਮੌਕਾ ਦਿੱਤਾ ਹੈ, ਕੈਂਡੀਡੇਟ ਆਪਣੇ ਵਿੱਚੋਂ ਦਿੱਤਾ ਹੈ ਤੇ ਤੁਹਾਡੇ ਅੱਗੇ ਇਹੀ ਬੇਨਤੀ ਲੈ ਕੇ ਆਇਆ ਹਾਂ ਕਿ ਜੇ ਪਾਰਟੀ ਨੇ ਆਪਣੇ ਤੇ ਭਰੋਸਾ ਕੀਤਾ ਹੈ ਤਾਂ ਆਪਾਂ ਤਕੜੇ ਹੋ ਕੇ ਇਲੈਕਸ਼ਨ 'ਚ ਕਾਮਯਾਬ ਹੋਈਏ। ਜੇ ਅੱਜ ਬਾਕੀ ਦੇ ਕੈਂਡੀਡੇਟ ਦੇਖੀਏ ਤਾਂ ਮੈਂ ਜੇ ਵੋਟਾਂ ਮੰਗ ਰਿਹਾ, ਮੈਂ ਵੋਟਾਂ ਮੰਗ ਰਿਹਾ ਆਪਦੀ ਕੀਤੀ ਮਿਹਨਤ ਤੇ, ਮੇਰੇ ਪਰਿਵਾਰ ਦੀ ਕੀਤੀ ਮਿਹਨਤ ਤੇ, ਸਾਡੀ ਇਮਾਨਦਾਰੀ ਤੇ, ਸਾਡੇ ਕਿਰਦਾਰ ਤੇ। ਜੇ ਕਿਤੇ ਤੁਹਾਨੂੰ ਕਿਸੇ ਵੀ ਗੱਲ 'ਚ ਫਰਕ ਲੱਗੇ, ਜੇ ਤੁਹਾਨੂੰ ਸਾਡੇ ਨਾਲੋਂ ਇਸ ਗੱਲਾਂ ਵਿੱਚ ਕੋਈ ਹੋਰ ਕੈਂਡੀਡੇਟ ਚੰਗਾ ਲੱਗੇ, ਜੇ ਤੁਹਾਨੂੰ ਲੱਗੇ ਕਿ ਸਾਡੀ ਕੰਮ ਕਰਨ ਦੀ ਨੀਤ ਹੈ, ਅਸੀਂ ਕੰਮ ਪਹਿਲਾਂ ਕੀਤਾ, ਜੇ ਤੁਹਾਨੂੰ ਲੱਗੇ ਸਾਡੇ ਤੋਂ ਵੱਧ ਕੋਈ ਹੋਰ ਕੰਮ ਕਰ ਸਕਦਾ ਹੈ, ਕੋਈ ਹੋਰ ਡਿਵੈਲਪਮੈਂਟ ਇੱਥੇ ਕਰ ਸਕਦਾ ਹੈ, ਤਾਂ ਬੇਸ਼ੱਕ ਉਹਨੂੰ ਵੋਟ ਕਰ ਦਿਓ। ਅਸੀਂ ਵੋਟ ਮੰਗਣ ਆਏ ਹਾਂ ਆਪਦੀ ਮਿਹਨਤ, ਆਪਦੇ ਕੰਮ ਦੇ ਆਧਾਰ ਤੇ। ਦੇਖੋ, ਪਿਛਲੀ ਜੋ ਸਰਕਾਰ ਬਣੀ ਹੈ, ਉਹ ਸਰਕਾਰ ਬਣੀ ਹੈ ਦੂਜੀ ਪਾਰਟੀਆਂ ਨੂੰ ਭੰਡ ਕੇ, ਨਿੰਦ ਕੇ। ਉਹਨਾਂ ਨੇ ਇੱਕੋ ਗੱਲ ਕੀਤੀ ਹੈ ਵੀ ਸੱਤਰ ਸਾਲ ਇਹ ਸਰਕਾਰ ਬਣ ਗਈ, ਉਹ ਸਰਕਾਰ ਬਣ ਗਈ, ਕਿਸੇ ਨੇ ਆਪਣਾ ਕੁਝ ਨਹੀਂ ਕੀਤਾ। ਤੁਸੀਂ ਇਸ ਵਾਰ ਸਾਨੂੰ ਮੌਕਾ ਦਿਓ ਤੇ ਅਸੀਂ ਸਰਕਾਰ ਬਣਾ ਕੇ ਪਤਾ ਨਹੀਂ ਕੀ ਕੀ ਕਰ ਦਾਂਗੇ, ਤੇ ਜੇ ਪੰਜ ਸਾਲ ਕੁਝ ਨਾ ਹੋਇਆ ਤੁਸੀਂ ਸਾਨੂੰ ਨਕਾਰ ਦਿਓ। ਤੇ ਲੋਕਾਂ ਨੂੰ ਵੀ ਨਹੀਂ ਹੁਣ ਪਤਾ ਚੱਲ ਰਿਹਾ ਵੀ ਕੀ ਹੋ ਰਿਹਾ ਕੀ ਨਹੀਂ, ਲੋਕਾਂ ਦੀ ਸਮਝੋਂ ਬਾਹਰ ਹੈ। ਐਡ ਦੇਖੀਏ ਤਾਂ ਲੱਗਦਾ ਹੈ ਵੀ ਘਰ ਘਰ ਨੌਕਰੀ ਆ ਗਈ, ਐਡ ਦੇਖੀਏ ਤਾਂ ਲੱਗਦਾ ਹੈ ਵੀ ਨਸ਼ਾ ਬਿਲਕੁਲ ਖਤਮ ਹੈ, ਤੇ ਜੇ ਲੋਕਾਂ ਵਿੱਚ ਵਿਚਰੀਏ ਤਾਂ ਪਤਾ ਚੱਲਦਾ ਹੈ ਵੀ ਉਸ ਪਿੰਡ ਵੀ ਅੱਜ ਮੁੰਡਾ ਗੁਜ਼ਰ ਗਿਆ ਟੀਕਾ ਲਾ ਕੇ। ਜੇ ਕਿਤੇ ਜਾਈਏ, ਅੱਜ ਇੰਸਟੀਚਿਊਟ ਵਿੱਚ ਜਾ ਕੇ ਆਇਆ, ਉੱਥੇ ਬੱਚੇ ਔਖੇ ਹੋ ਰਹੇ ਆ, ਉਹ ਕਹਿੰਦੇ ਦੋ ਸਾਲਾਂ ਤੋਂ ਤਿਆਰੀ ਕਰ ਰਹੇ ਆ, ਟੈਟ ਦਾ ਪੇਪਰ ਨਹੀਂ ਕੱਢ ਰਹੇ। ਜਲਾਲਾਬਾਦ ਵਿੱਚ ਉਹਨਾਂ ਨੇ ਧਰਨਾ ਲਾਇਆ, ਗੋਲਡੀ ਜੀ ਨੂੰ ਅਪਰੋਚ ਕੀਤਾ, ਗੋਲਡੀ ਜੀ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦਾ ਕੋਈ ਸਕੇਡਿਊਲ ਬਣਾ ਕੇ ਤੁਹਾਡੇ ਅੱਗੇ ਪੇਪਰ ਰਖਾਵਾਂਗੇ। ਉਹ ਕਹਿੰਦੇ ਮਾਰਚ ਵਿੱਚ ਪੇਪਰ ਹੋ ਜਾਣਾ ਚਾਹੀਦਾ ਸੀ, ਅਜੇ ਤੱਕ ਉਹਦਾ ਨਾਮੋ ਨਿਸ਼ਾਨ ਨਹੀਂ, ਕੋਈ ਨੋਟੀਫਿਕੇਸ਼ਨ ਨਹੀਂ ਆਈ। ਤੁਸੀਂ ਕਿਸੇ ਡਿਵੈਲਪਮੈਂਟ ਦੀ ਗੱਲ ਕਰਦੇ ਹੋਏ ਕਦੇ ਐਲਪੀਯੂ ਯੂਨੀਵਰਸਿਟੀ ਵਾਲੇ, ਮੈਂ ਉਹਨਾਂ ਦਾ ਅਕਸਰ ਹੀ ਨਾਂ ਭੁੱਲ ਜਾਂਦਾ।
ਮਿੱਤਲ ਜੀ।
ਕੀ ਜੀ?
ਮਿੱਤਲ, ਮਿੱਤਲ।
ਮਿੱਤਲ ਜੀ। ਅਕਸਰ ਨਾਮ ਵੀ ਉਦੋਂ ਹੀ ਯਾਦ ਹੁੰਦਾ ਜਦੋਂ ਲੋਕਾਂ 'ਚ ਬੰਦਾ ਵਿਚਰੇ, ਤਾਂ ਪਤਾ ਵੀ ਉਦੋਂ ਹੀ ਰਹਿੰਦਾ। ਜਦੋਂ ਐਮਪੀ ਬਣੇ ਉਦੋਂ ਨਾਂ ਪੜਿਆ ਸੀ, ਉਸ ਤੋਂ ਬਾਅਦ ਕਦੇ ਨਾਮ ਹੀ ਨਹੀਂ ਉਹਨਾਂ ਦਾ ਜ਼ਿਕਰ 'ਚ ਆਇਆ। ਜਿਹੜੇ ਇਹਨਾਂ ਨੇ ਐਮਪੀ ਪਹਿਲਾਂ ਬਣਾਏ ਐ, ਆਪਾਂ ਉਹਨਾਂ ਤੋਂ ਸਵਾਲ ਪੁੱਛੀਏ ਵੀ ਉਹਨਾਂ ਨੇ ਕੰਮ ਕੀ ਕੀਤਾ, ਉਹਨਾਂ ਦੀ ਪੰਜਾਬ ਨੂੰ ਦੇਣ ਕੀ ਹੈ। ਜੇ ਨਹੀਂ ਹੈ, ਫਿਰ ਆਪਾਂ ਇਹਨਾਂ ਨੂੰ ਮੌਕਾ ਕਿਉਂ ਦੁਬਾਰਾ ਦਈਏ? ਮੇਰੀ ਇੰਨੀ ਅਪੀਲ ਹੈ, ਜੇ ਤੁਹਾਨੂੰ ਲੱਗਦਾ ਵੀ ਅਸੀਂ ਕੰਮ ਕਰ ਸਕਦੇ, ਅਸੀਂ ਪਹਿਲਾਂ ਕੰਮ ਕੀਤੇ ਹੈ, ਤਾਂ ਸਾਨੂੰ ਇੱਕ ਮੌਕਾ ਦਿਓ। ਪਿਛਲੀ ਵਾਰ ਸਾਨੂੰ ਮੰਡੀ ਵਿੱਚੋਂ, ਇਸ ਇਲਾਕੇ ਚੋਂ ਬਹੁਤ ਸਪੋਰਟ ਮਿਲੀ, ਪਿੰਡਾਂ ਵਿੱਚੋਂ ਵੀ ਬਹੁਤ ਸਪੋਰਟ ਮਿਲੀ। ਕਿਤੇ ਨਾ ਕਿਤੇ ਕੋਈ ਪਰਮਾਤਮਾ ਨੇ ਸਾਡੀ ਕਿਸਮਤ 'ਚ ਕਮੀ ਰੱਖੀ ਕਿ ਅਸੀਂ ਹਾਰ ਗਏ। ਪਹਿਲਾਂ ਤਾਂ ਉਸ ਗੱਲ ਲਈ ਧੰਨਵਾਦ ਕਿ ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ, ਹੋਰ ਲੋਕ ਜੋੜੇ, ਅੱਗੇ ਨਾਲੋਂ ਵੋਟਾਂ ਵਧਾਈਆਂ। ਪਰ ਇਸ ਵਾਰ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿਹੜੀ ਕਮੀ ਪਿਛਲੀ ਵਾਰ ਸਾਡੇ ਕਾਰਨ ਜਾਂ ਕਿਸੇ ਹੋਰ ਕਾਰਨ ਰਹਿ ਗਈ, ਉਹ ਆਪਾਂ ਰਲ ਮਿਲ ਕੇ ਦੂਰ ਕਰੀਏ। ਪਰਮਾਤਮਾ ਨੇ ਇਹ ਮੌਕਾ ਪੰਜ ਸਾਲ ਦੀ ਥਾਂ ਆਪਾਂ ਨੂੰ ਦੋ ਸਾਲ ਬਾਅਦ ਦਿੱਤਾ ਹੈ। ਪਾਰਟੀ ਨੇ ਇਹ ਮੌਕਾ ਆਪਣੇ ਹਲਕੇ ਨੂੰ ਦੁਬਾਰਾ ਦਿੱਤਾ। ਤਾਂ ਮੇਰੀ ਇੰਨੀ ਅਪੀਲ ਹੈ, ਤਗੜੇ ਹੋ ਕੇ ਇਹ ਇਲੈਕਸ਼ਨ ਲੜੀਏ, ਜਿੱਥੇ ਜਿੱਥੇ ਰਿਸ਼ਤੇਦਾਰੀ ਹੈ ਉੱਥੇ ਉੱਥੇ ਪਹੁੰਚ ਕਰੀਏ। ਜੇ ਮੈਂ ਇਹ ਕਹਿਦਾ ਕਿ ਅਸੀਂ ਹਰ ਥਾਂ ਤੇ ਪਹੁੰਚ ਕਰ ਲਾਂਗੇ, ਸਾਡੇ ਤੋਂ ਨਹੀਂ ਹੋਣੀ। ਤੁਹਾਡੇ ਅੱਗੇ ਇੰਨੀ ਅਪੀਲ ਹੈ, ਸਾਡਾ ਪਹੁੰਚ ਦਾ ਜ਼ਰੀਆ ਬਣੋ। ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਹੈ, ਤੁਸੀਂ ਸਾਡੇ ਲਈ ਜੇ ਵੋਟ ਮੰਗੋਗੇ, ਤੁਸੀਂ ਜੇ ਕਿਸੇ ਨੂੰ ਕਹੋਗੇ ਕਿ ਬੌਬੀ ਮਾਨ ਨੂੰ ਵੋਟ ਪਾ ਦਿਓ, ਤੱਕੜੀ ਨੂੰ ਕਾਮਯਾਬ ਕਰ ਦਿਓ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ। ਜਿੰਨੇ ਜੋਗੇ ਹੈ ਤੁਹਾਡੇ ਨਾਲ ਖੜਾਂਗੇ। ਕਿਤੇ ਫੰਡ ਦੀ ਲੋੜ ਪਈ, ਕਿਤੇ ਸਾਡੀ ਲੋੜ ਪਈ, ਅਸੀਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਰਵਾਂਗੇ।
ਬੋਲੇ ਸੋ ਨਿਹਾਲ।
ਪ੍ਰੋਗਰਾਮ ਜੀ ਮਿਲਣੀ ਸੀਗੀ, ਲੋਕ ਮਿਲਣੀ ਕਰਦੇ ਫਿਰਦੇ ਐ, ਸੱਜਣਾ ਨੂੰ, ਦੋਸਤਾਂ ਨੂੰ, ਵਰਕਰਾਂ ਨੂੰ, ਪਾਰਟੀ ਦੇ ਸਾਰਿਆਂ ਨੂੰ ਮਿਲਦੇ ਫਿਰਦੇ ਐ। ਕਿੱਥੇ ਤਾਂ ਮੈਂ ਇਹਨਾਂ ਨੂੰ ਮੋਟੀਵੇਟ ਕਰਨ ਆਉਣਾ, ਕਿੱਥੇ ਮੈਨੂੰ ਮੋਟੀਵੇਟ ਕਰ ਰਹੇ ਆ ਕਿ ਬਹੁਤ ਵਧੀਆ ਮਾਹੌਲ ਹੈ, ਚੜ੍ਹਦੀ ਕਲਾ ਹੈ, ਪਰਮਾਤਮਾ ਮਿਹਰ ਕਰੂਗਾ ਤੇ ਜਿੱਤ ਬਖਸ਼ੂਗਾ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ? ਪਿੰਡਾਂ ਵਿੱਚ ਵੀ ਜਾ ਰਹੇ ਹੋ, ਸ਼ਹਿਰ ਵੀ ਤੁਸੀਂ ਨਾਲ ਰੱਖਿਆ।
ਬਹੁਤ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਜੀ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ।
ਕਿਤੇ ਨਾ ਕਿਤੇ ਜਿਹੜੀ ਪਿਛਲੇ ਤਿੰਨ ਇਲੈਕਸ਼ਨਾਂ 'ਚ ਕਮੀ ਰਹਿੰਦੀ ਸੀਗੀ, ਉਹ ਲੱਗਦਾ ਇਸ ਵਾਰੀ ਚੰਗੀ ਤਰ੍ਹਾਂ ਪਿਛਲੇ ਤਿੰਨ ਵਾਰਿਆਂ ਦੇ ਧੋਣੇ ਧੋਤੇ ਜਾਣਗੇ। ਬਹੁਤ ਵਧੀਆ ਲੱਗ ਰਿਹਾ ਕਿ ਲੀਡ ਮਿਲੂਗੀ, ਬਹੁਤ ਵਧੀਆ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ।
ਕੀ ਲੱਗਦਾ ਹੈ ਇਸ ਵਾਰ ਅਕਾਲੀ ਦਲ ਵਰਕਰਾਂ 'ਚ ਜੋਸ਼ ਜ਼ਿਆਦਾ ਹੈ? ਜਿੱਦਾਂ ਗੁਰੂ ਸਾਹਿਬ ਦੀ ਰੈਲੀ ਹੋਈ ਹੈ ਫਾਜ਼ਿਲਕਾ ਤੋਂ, ਕੱਲ੍ਹ ਮੁਕਤਸਰ ਦੀ ਬਹੁਤ ਵੱਡੀ ਰੈਲੀ ਸੀ, ਕਾਫੀ ਵੱਡੀ ਰੈਲੀ ਦੱਸੀ ਜਾ ਰਹੀ ਹੈ। ਇੰਨੀ ਗਰਮੀ ਬਾਵਜੂਦ ਵੀ ਵਰਕਰ ਜਿਹੜੇ ਆ ਰੈਲੀਆਂ 'ਚ।
ਮੈਨੂੰ ਜੀ ਸਹੀ ਪੁੱਛੋ, ਦਿਲ ਦੀ ਗੱਲ ਦੱਸਾਂ ਤਾਂ ਮੈਨੂੰ ਜੋਸ਼ ਹੀ ਇਕੱਲਾ ਅਕਾਲੀ ਦਲ ਵਾਲਿਆਂ 'ਚ ਲੱਗ ਰਿਹਾ। ਹੋ ਸਕਦਾ ਮੈਂ ਤੁਰਿਆ ਫਿਰਦਾ ਮੈਨੂੰ ਦਿਖਦਾ ਨਹੀਂ, ਮੈਨੂੰ ਦਿਖਦੀ ਹੈ ਅਕਾਲੀ ਦਲ ਵਾਲੀਆਂ ਗੱਡੀਆਂ, ਅਕਾਲੀ ਦਲ ਵਾਲੇ ਬੰਦੇ ਹੈ। ਮੈਨੂੰ ਨਾ ਕਾਂਗਰਸ ਦੇ ਕੋਈ ਵਰਕਰ ਮਿਲ ਰਹੇ ਹੈ, ਨਾ ਮੈਨੂੰ ਕੋਈ ਆਮ ਆਦਮੀ ਦੇ ਵਰਕਰ ਮਿਲ ਰਹੇ ਹੈ। ਇੱਕ ਦੋ ਵਾਰੀ ਜ਼ਰੂਰ ਐਮ ਐਲ ਏ ਸਾਹਿਬ ਮੈਨੂੰ ਕ੍ਰਾਸ ਕੀਤੇ ਹੈ। ਕਿਸੇ ਵੀ ਹਲਕੇ 'ਚ ਜਾਂਦੇ ਹੈ, ਅਸੀਂ ਆਪਸ 'ਚ ਹੀ ਟਕਰਾਉਂਦੇ ਫਿਰਦੇ ਹਾਂ। ਕਿਤੇ ਚਲੇ ਜਾਈਏ, ਹਾਂ ਹੁਣ ਬੈਠੇ ਹਾਂ ਇੱਥੇ ਆ ਕੇ ਬਾਰਡਰ ਏਰੀਆ ਤੋਂ ਜਿਹੜੇ ਸਾਡੇ ਵਰਕਰ ਹੈ, ਸੱਜਣ ਹੈ, ਉਹ ਆ ਗਏ। ਜਿੱਥੇ ਜਾਂਦੇ ਹਾਂ ਅਸੀਂ ਆਪਸ 'ਚ ਹੀ ਤੁਰੇ ਫਿਰਦੇ ਹਾਂ। ਜਿੱਥੇ ਜਾ ਰਹੇ ਹਾਂ ਕੋਈ ਨਾ ਕੋਈ ਟੀਮ ਸਾਡੀ ਉੱਥੇ ਵਰਕ ਕਰਦੀ ਫਿਰਦੀ ਹੈ। ਇੱਕ ਦੂਜੇ ਨੂੰ ਮਿਲਦੇ ਹਾਂ ਤਾਂ ਬਹੁਤ ਜੋਸ਼ ਭਰਦਾ ਹੈ ਕਿ ਹੋਰ ਕੋਈ ਵੀ ਨਹੀਂ ਇੰਨੀ ਮਿਹਨਤ ਕਰ ਰਿਹਾ ਜਿੰਨੀ ਅਕਾਲੀ ਦਲ ਕਰ
ਮਾਨ ਸਾਹਿਬ, ਕੀ ਲੱਗਦਾ ਮੁਕਾਬਲਾ ਕਿਹਦੇ ਨਾਲ ਆ?
ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ, ਕੁਝ ਦਿਨ ਪਹਿਲਾਂ ਵੀ ਆਪਣੀ ਗੱਲ ਹੋਈ ਸੀਗੀ, ਮੈਨੂੰ ਲੱਗਦਾ ਸਾਡਾ ਮੁਕਾਬਲਾ ਆਪਦੇ ਆਪ ਨਾਲ ਹੀ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਦਾਦਾ ਜੀ ਨੇ ਰਾਹ ਸਾਨੂੰ ਦਿਖਾਇਆ ਹੈ, ਉਹਦੇ ਤੇ ਚੱਲੀਏ। ਆਪਦੇ ਆਪ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੋ ਅਸੀਂ ਪਿੱਛੇ ਸੀਗੇ, ਆਪਦੇ ਆਪ ਨਾਲ ਮੁਕਾਬਲਾ ਕਰਕੇ ਉਸ ਤੋਂ ਚੰਗਾ ਬਣਨ ਦੀ ਕੋਸ਼ਿਸ਼ ਕਰ।
ਜਿੱਦਾਂ ਸੁਖਬੀਰ ਜੀ ਦੀ ਰੈਲੀਆਂ ਹੋਈਆਂ, ਆਉਣ ਵਾਲੇ ਦਿਨਾਂ 'ਚ ਬਿਕਰਮ ਮਜੀਠੀਆ ਜਾਂ ਕੋਈ ਹੋਰ ਲੀਡਰਾਂ ਦੀਆਂ ਰੈਲੀਆਂ?
ਨਹੀਂ ਜੀ, ਪੁੱਛਿਆ ਸੀਗਾ, ਹੋ ਸਕਦਾ ਕੁਝ ਦਿਨਾਂ ਤੱਕ ਪਲਾਨ ਚੇਂਜ ਹੋ ਜੇ, ਪਰ ਅਸੀਂ ਸਾਡੇ ਤੋਂ ਪਾਰਟੀ ਵੱਲੋਂ ਪੁੱਛਿਆ ਗਿਆ ਤਾਂ ਅਸੀਂ ਕਿਹਾ ਵੀ ਤੁਸੀਂ ਬਾਕੀ ਦੇ ਬਾਰਾਂ ਹਲਕੇ ਸੰਭਾਲੋ, ਸਾਨੂੰ ਇੱਥੇ ਬਹੁਤ ਵਧੀਆ ਰਿਸਪੌਂਸ ਲੱਗਦਾ ਹੈ। ਜੇ ਕਿਤੇ ਕਮੀ ਪੇਸ਼ੀ ਲੱਗੀ ਤਾਂ ਤੁਹਾਨੂੰ ਅਸੀਂ ਤਕਲੀਫ ਦੇਵਾਂਗੇ।